ਕਰਦਾ ਇੱਕ ਮਿੰਟ ਦੁਬਾਰੇ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਤਾਂ ਅੱਜ ਤੁਸੀਂ ਮੰਗ ਪੱਤਰ ਦੇ ਕੇ ਆਏ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਮੁੱਚੀ ਜ਼ਿਲ੍ਹੇ ਦੀ ਸਾਰੀ ਟੀਮ ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਦਰਸ਼ਨ ਸਿੰਘ ਜੀ ਮੰਡੇਰ, ਡਾਕਟਰ ਜਗਰੂਪ ਸਿੰਘ ਜੀ, ਮਨਜਿੰਦਰ ਕੌਰ ਜੀ ਰਾਹੀ ਸਾਡੇ ਜਿਹੜੇ ਹਲਕਾ ਇੰਚਾਰਜ ਨੇ ਮਹਿਲ ਕਲਾਂ ਦੇ, ਬੀਬੀ ਬਲਜੀਤ ਕੌਰ, ਭੋਲਾ ਸਿੰਘ ਜੀ, ਲੀਲਾ ਸਿੰਘ ਜੀ, ਸਮੁੱਚੀ ਸਾਡੀ ਸਾਰੀ ਟੀਮ, ਗੁਰਦਿੱਤ ਸਿੰਘ ਜੀ ਮੀਡੀਆ ਇੰਚਾਰਜ ਖੜ੍ਹੇ ਆ ਤੇ ਟੱਲੇਵਾਲ ਸਾਹਿਬ ਸਾਡੇ ਸ਼ਮਸ਼ੇਰ ਸਿੰਘ ਜੀ ਜਿਹੜੇ ਚੋਣ ਵੀ ਲੜ ਰਹੇ ਆ ਜ਼ਿਲ੍ਹਾ ਪ੍ਰੀਸ਼ਦ ਦੀ।
ਟੱਲੇਵਾਲ ਸਾਹਿਬ।
ਅਸੀਂ ਸਾਰਿਆਂ ਨੇ ਰਲ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ, ਕਿਉਂਕਿ ਲਗਾਤਾਰ ਸਿੱਖਾਂ ਨਾਲ ਵਧੀਕੀਆਂ ਹੋ ਰਹੀਆਂ ਤੇ ਹਮੇਸ਼ਾ ਹੀ ਸਰਕਾਰਾਂ ਨੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਸਾਡੀਆਂ ਜਿੰਨੀਆਂ ਘੱਟ ਗਿਣਤੀਆਂ ਸਾਡੇ ਨਾਲ ਲਗਾਤਾਰ ਧੱਕਾ ਹੋ ਰਿਹਾ। ਇੱਧਰ ਤਾਂ ਹੁੰਦਾ ਸੀਗਾ, ਸਾਨੂੰ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਟਾਰਗੇਟ ਕਰਨ ਲੱਗ ਗਏ। ਸਾਡੇ ਉੱਧਰ ਤਿੰਨ ਚਾਰ ਸਿੱਖ ਨੌਜਵਾਨ ਸਾਡੇ ਇਹਨਾਂ ਨੇ ਸ਼ਹੀਦ ਕਰਤੇ ਆ ਤੇ ਉਲਟਾ ਸਿੱਖਾਂ ਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਰਹੇ ਆ। ਤੇ ਹੁਣ ਪੰਨੂ ਸਾਹਿਬ ਤੇ ਵੀ ਹਮਲਾ ਕਰਕੇ ਜਿਨ੍ਹਾਂ ਨੂੰ ਇੰਡੀਆ ਦੀ ਸਰਕਾਰ ਅੱਤਵਾਦੀ ਕਹਿੰਦੀ ਹੈ, ਉਹਨਾਂ ਨੂੰ ਵੀ ਮਾਰਨਾ ਚਾਹਿਆ ਤੇ ਉੱਥੋਂ ਦੀ ਸਰਕਾਰ ਨੇ ਸਿੱਧਾ ਨਾਂ ਲੈ ਦਿੱਤਾ ਇੰਡੀਆ ਦੀ ਸਰਕਾਰ ਦਾ ਵੀ ਜਿੰਨੇ ਸਿੱਖ ਮਾਰੇ ਆ ਤਾਂ ਉਹ ਇੰਡੀਆ ਦੀਆਂ ਏਜੰਸੀਆਂ ਨੇ ਮਾਰੇ ਆ। ਅਸੀਂ ਉਹਦਾ ਇਨਸਾਫ ਲੈਣ ਲਈ ਅੱਜ ਇੱਕ ਮਾਨ ਸਾਹਿਬ ਕੰਨੋਂ ਸਾਨੂੰ ਹੁਕਮ ਹੋਇਆ ਸੀ, ਜਿਹੜੇ ਲੋਕ ਸਭਾ ਹਲਕਾ ਸੰਗਰੂਰ ਤੋਂ ਐਮਪੀ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ, ਸਮੁੱਚੇ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਅੱਜ ਅਸੀਂ ਇੱਕ ਡੀਸੀਆਂ ਨੂੰ ਮੰਗ ਪੱਤਰ ਦਿੱਤਾ ਵੀ ਸਿੱਖਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜਾ ਕਤਲੇਆਮ ਪੰਜਾਬ ਦੇ ਵਿੱਚ ਹੋ ਰਿਹਾ, ਉਹੀ ਬਾਹਰ ਵਿਦੇਸ਼ਾਂ ਦੇ ਵਿੱਚ ਹੋ ਰਿਹਾ। ਜਿਹੜੀ ਰਹਿੰਦੀ ਨੌਜਵਾਨੀ ਸਾਡੀ ਵਿਦੇਸ਼ਾਂ ਦੇ ਵਿੱਚ ਬੈਠੀ ਹੈ, ਜਿਹੜਾ ਭਵਿੱਖ ਆ ਪੰਜਾਬ ਦਾ ਅੱਜ, ਉਹ ਅੱਜ ਖਤਰੇ ਦੇ ਵਿੱਚ ਆ ਗਿਆ। ਖਤਰੇ ਦੇ ਵਿੱਚ ਕਿਉਂ ਆ ਗਿਆ? ਕਿਉਂਕਿ ਬਾਹਰ ਇਹਨਾਂ ਨੂੰ ਟਾਰਗੇਟ ਕਰਕੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਤੇ ਹਰ ਰੋਜ਼ ਪੰਜਾਬ ਦੇ ਵਿੱਚ ਮਾਰੇ ਜਾ ਰਹੇ ਆ ਨੌਜਵਾਨ। ਤਿੰਨ ਐਨਕਾਊਂਟਰ ਹੋਏ ਆ ਜਿਨ੍ਹਾਂ ਨੂੰ ਗੈਂਗਸਟਰਵਾਦ ਬਣਾ ਕੇ ਇਹਨਾਂ ਨੇ ਅੱਜ ਨੌਜਵਾਨੀ ਸਾਡੀ ਮਾਰਨੀ ਸ਼ੁਰੂ ਕਰ ਦਿੱਤੀ ਆ। ਛੇਵਾਂ ਦਰਿਆ ਜਿਹੜਾ ਨਸ਼ੇ ਦਾ ਪੰਜਾਬ ਦੇ ਵਿੱਚ ਵਗ ਰਿਹਾ, ਚਿੱਟੇ ਦੇ ਨਾਲ ਮਰ ਰਹੇ ਸੀ, ਹੁਣ ਰਹਿੰਦੇ ਖੁੰਦੇ ਇਹਨਾਂ ਨੇ ਗੈਂਗਸਟਰਾਂ ਦੇ ਰੂਪ ਦੇ ਵਿੱਚ ਬਣਾ ਕੇ ਹਰ ਰੋਜ਼ ਦੋ ਨੌਜਵਾਨਾਂ ਦੀ ਜਿਹੜੀ ਐਵਰੇਜ ਆ, ਜਿਹੜੀ ਨੱਬੇ ਬਾਨਵੇਂ 'ਚ ਹੁੰਦੀ ਸੀ, ਉਹ ਅੱਜ ਗੈਂਗਸਟਰਾਂ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਵੀ, ਬਾਹਰ ਵਿਦੇਸ਼ਾਂ ਦੇ ਵਿੱਚ ਵੀ ਸਾਡੀ ਨੌਜਵਾਨੀ ਸਿੱਖਾਂ ਦੀ ਨੂੰ ਕਤਲੇਆਮ ਕੀਤਾ ਜਾ ਰਿਹਾ, ਜਿਹਦਾ ਕੋਈ ਵਾਲੀ ਵਾਰਸ ਨਹੀਂ ਆ।
ਤੁਹਾਨੂੰ ਅੱਜ ਕੀ ਭਰੋਸਾ ਦਵਾਇਆ ਗਿਆ ਜੀ?
ਭਰੋਸਾ ਸਰਕਾਰਾਂ ਨੇ ਕੀ ਦਿਵਾਉਣਾ ਹੁੰਦਾ ਜੀ, ਆਏ ਵੇਰਾਂ ਅਸੀਂ ਮੰਗ ਪੱਤਰ ਦਿੰਦੇ ਹਾਂ ਤੇ ਸਾਨੂੰ ਅਦਾਲਤਾਂ ਤੋਂ ਤਾਂ ਇਨਸਾਫ ਸੀਗਾ ਵੀ ਸਾਨੂੰ ਕੁਛ ਮਿਲੂਗਾ, ਪਰ ਸਾਨੂੰ ਨਹੀਂ ਲੱਗਦਾ ਵੀ ਸਾਨੂੰ ਕੋਈ ਇਨਸਾਫ ਮਿਲੂਗਾ, ਕਿਉਂਕਿ ਜਿਹੜੇ ਸਾਡੇ ਬੰਦੀ ਸਿੰਘ ਆ ਸਤਾਈ ਸਤਾਈ ਸਾਲ ਹੋ ਗਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਨਜ਼ਰਬੰਦ, ਉਹਨਾਂ ਨੂੰ ਨਹੀਂ ਛੱਡਿਆ ਜਾ ਰਿਹਾ। ਕਿਤੇ ਸੌਦਾ ਸਾਧ ਨੂੰ ਪਰੋਲ ਮਿਲ ਜਾਂਦੀ ਆ, ਕਿਤੇ ਫਰਲਾ ਮਿਲ ਜਾਂਦਾ, ਕਿਤੇ ਕੁਛ, ਪਰ ਜਿਹੜਾ ਮਤਰੇਈ ਮਾਂ ਵਾਲਾ ਸਲੂਕ ਸਾਡੇ ਸਿੱਖਾਂ ਲਈ ਕਾਨੂੰਨ ਹੋਰ ਹੈ, ਬਹੁ ਗਿਣਤੀਆਂ ਲਈ ਹੋਰ ਆ, ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਇਸੇ ਕਰਕੇ ਚਾਹੁੰਦੇ ਆ ਵੀ ਸਾਡਾ ਸਿੱਖਾਂ ਦਾ ਵੱਖਰਾ ਰਾਜ ਹੋਵੇ ਤੇ ਵੱਖਰੇ ਅਸੀਂ ਹਾਂ ਇਹਨਾਂ ਤੋਂ, ਸਾਨੂੰ ਇਹ ਵੱਖਰਾ ਫਿਰ ਕਰ ਦੇਣ, ਜੇ ਜਾਂ ਤਾਂ ਸਾਨੂੰ ਇਨਸਾਫ ਦੇ ਦੇਣ ਤੇ ਨਹੀਂ ਸਾਨੂੰ ਵੱਖਰਾ ਰਾਜ ਦੇ ਦੇਣ, ਇਹ ਅਸੀਂ ਚਾਹੁੰਦੇ ਹਾਂ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਤਾਂ ਕਿ ਸਿੱਖ ਕੌਮ ਦੀ ਰੱਖਿਆ ਹੋ ਸਕੇ ਦੇਸ਼ ਦੇ ਵਿੱਚ ਵੀ ਤੇ ਵਿਦੇਸ਼ ਦੇ ਵਿੱਚ ਵੀ। ਅ, ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਗਾ ਕਿ ਸਿੱਖ ਕੌਮ ਮੁੱਢ ਤੋਂ ਦਲੇਰ ਕੌਮ ਹੋਈ ਆ ਤੇ ਕਦੇ ਵੀ ਇਹਨਾਂ ਨੇ ਅ, ਗਲਤੀਆਂ, ਚਾਹੇ ਸਰਕਾਰਾਂ ਦੀਆਂ ਨੀਤੀਆਂ ਗਲਤ ਨੀਤੀਆਂ ਹੋਣ ਜਾਂ ਕਿਸੇ ਵਿਦੇਸ਼ੀ ਗਲਤ ਨੀਤੀ ਹੋਵੇ, ਉਸ ਨੂੰ ਬਰਦਾਸ਼ਤ ਨਹੀਂ ਕੀਤਾ ਤੇ ਇੱਕ ਜੁਰਤ ਦੇ ਨਾਲ, ਇੱਕ ਜਜ਼ਬੇ ਦੇ ਨਾਲ ਸਿੱਖ ਲੜੇ ਨੇ। ਜੇ ਦੇਸ਼ ਦੀ ਆਜ਼ਾਦੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਅੱਸੀ ਤੋਂ ਬਿਆਸੀ ਪਰਸੈਂਟ ਜਿਹੜੀਆਂ ਸ਼ਹੀਦੀਆਂ ਨੇ ਸਿੱਖਾਂ ਦੀਆਂ ਨੇ, ਪੰਜਾਬੀਆਂ ਦੀਆਂ ਨੇ। ਸੋ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖਾਂ ਦੀ ਰੱਖਿਆ ਹੋਵੇ ਤੇ ਦੇਸ਼ ਦੇ ਵਿੱਚ ਬੈਠੇ ਸਿੱਖਾਂ ਦੀ ਅ, ਸਿੱਖਾਂ ਦੀ ਰੱਖਿਆ ਹੋਵੇ। ਤੇ ਜਿਹੜੇ ਇਹ ਅੱਜ ਕੱਲ੍ਹ ਗੈਂਗਵਾਰ ਕਰ ਰਹੇ ਨੇ ਕਿ ਅਸੀਂ ਇੰਨੇ ਗੈਂਗਸਟਰ ਮਾਰਤੇ, ਉਹ ਸਾਡੇ ਨੌਜਵਾਨ ਬੱਚੇ ਨੇ ਜਿਹੜੇ ਨਸ਼ੇ ਤੋਂ ਗ੍ਰਸਤ ਨੇ। ਦੇਖੋ, ਮਾਰਨਾ ਕੋਈ ਹੱਲ ਨਹੀਂ ਹੁੰਦਾ। ਉਹਨਾਂ ਨੂੰ ਤੁਸੀਂ ਅਰੈਸਟ ਕਰ ਸਕਦੇ ਹੋ, ਅਰੈਸਟ ਕਰਕੇ ਉਹਨਾਂ ਨੂੰ ਤੁਸੀਂ ਨਸ਼ਾ ਛੁਡਾਊ ਕੇਂਦਰਾਂ 'ਚ ਭੇਜੋ। ਨਸ਼ ਜਿਹੜਾ ਸਰਕਾਰਾਂ ਦਾ ਮੁੱਖ ਮੋਟਿਵ ਹੈ ਉਹ ਕਿ ਆਪਣਾ ਨਸ਼ਾ ਬੰਦ ਕਰਨ। ਦੂਸਰਾ, ਅਸੀਂ ਹਮੇਸ਼ਾ ਇੱਕ ਮੰਗ ਕਰਦੇ ਆਏ ਹਾਂ ਕਿ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਸ਼ੁਰੂ ਕੀਤੀ ਜਾ ਸਕੇ ਤਾਂ ਕਿ ਜਿਹੜਾ ਸਿੰਥੈਟਿਕ ਨਸ਼ਾ ਉਹ ਪੰਜਾਬ ਦੇ ਵਿੱਚੋਂ ਬੰਦ ਹੋ ਜਾਵੇ। ਅਸੀਂ ਪਹਿਲਾਂ ਪਿੰਡਾਂ ਦੇ ਵਿੱਚ ਦੇਖਿਆ ਕਿ ਪਿੰਡਾਂ ਦੇ ਵਿੱਚ ਅੱਗੇ ਲੋਕ ਫੀਮ ਖਾਂਦੇ ਸੀ ਜਾਂ ਭੁੱਕੀ ਖਾਂਦੇ ਸੀ। ਉਹ ਫੀਮ ਭੁੱਕੀ ਖਾ ਕੇ ਕੰਮ ਕਰਦੇ ਸੀ, ਉਹ ਨਸ਼ੇ ਦੇ ਵਿੱਚ ਗ੍ਰਸਤ ਹੋ ਕੇ ਨ- ਚੋਰੀਆਂ ਜਾਂ ਡਕੈਤੀਆਂ ਨਹੀਂ ਕਰਦੇ ਸੀ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸਿੰਥੈਟਿਕ ਨਸ਼ਾ ਬੰਦ ਹੋਵੇ ਤੇ ਨੌਜਵਾਨੀ, ਕਿਸਾਨੀ ਇਹ ਬਚਾਈ ਜਾ ਸਕੇ। ਇਸੇ ਸੰਬੰਧ ਦੇ ਵਿੱਚ ਅੱਜ ਅਸੀਂ ਸਰਕਾਰ ਨੂੰ ਮੈਮੋਰੰਡਮ ਦਿੱਤਾ ਔਰ ਅਸੀਂ ਉਮੀਦ ਕਰਦੇ ਹਾਂ ਕਿ ਸਾਡੀਆਂ ਕਹੀਆਂ ਹੋਈਆਂ ਗੱਲਾਂ ਤੇ ਸਰਕਾਰ ਖਰੀ ਉਤਰੇ। ਧੰਨਵਾਦ।
ਕੀ ਕਹਿਣਾ ਚਾਹੋਗੇ ਜੀ?
ਅ, ਮੇਰਾ ਨਾਮ ਦਰਸ਼ਨ ਸਿੰਘ ਮੰਡੇਰ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਬਰਨਾਲਾ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਸਾਡੇ ਦਿਲ ਦੀ ਗੱਲ ਪੁੱਛਣ ਆਏ ਹੋ ਵੀ ਤੁਸੀਂ ਅੱਜ ਕੀ ਦੁੱਖ ਲੈ ਕੇ ਇੱਥੇ ਆਏ ਹੋ, ਤੇ ਮੇਰੇ ਨਾਲ ਆਏ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਜਿਹੜਾ ਆਪਣਾ ਕੀਮਤੀ ਟਾਈਮ ਛੱਡ ਕੇ ਇੱਥੇ ਆਏ ਨੇ। ਸਾਰਿਆਂ ਨੂੰ ਸਭ ਤੋਂ ਪਹਿਲਾਂ ਸਰੋਤਿਆਂ ਨੂੰ ਤੇ ਆਪ ਜੀ ਨੂੰ ਗੁਰਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਹੈ ਜਿਹੜੀ ਅੱਜ ਗੁਲਾਮ ਹੈ। ਮੁਸਲਮਾਨਾਂ ਨੂੰ ਪਾਕਿਸਤਾਨ ਮਿਲ ਗਿਆ, ਹਿੰਦੂਆਂ ਨੂੰ ਹਿੰਦੁਸਤਾਨ ਮਿਲ ਗਿਆ, ਭਾਰਤ ਮਿਲ ਗਿਆ। ਅਸੀਂ ਆਜ਼ਾਦ ਬਾਦਸ਼ਾਹੀ ਦੇ ਮਾਲਕ ਸੀ। ਸਾਡਾ ਦੋ ਵਾਰ ਆਜ਼ਾਦ ਬਾਦਸ਼ਾਹੀ ਸਾਡੀ ਆਈ ਹੈ, ਜਿਸ ਆਜ਼ਾਦ ਬਾਦਸ਼ਾਹੀ ਦੇ ਵਿੱਚ ਕੋਈ ਗਰੀਬ ਭੁੱਖਾ ਨਹੀਂ ਸੀ ਸੌਂਦਾ, ਕਿਸੇ ਧੀ ਭੈਣ ਦੀ ਬੇਪਤੀ ਨਹੀਂ ਸੀ ਹੁੰਦੀ, ਕਿਸੇ ਨੂੰ ਮਾਰਿਆ ਨਹੀਂ ਸੀ ਜਾ ਰਿਹਾ, ਕਿਸੇ ਦੇ ਹੱਕ ਨਹੀਂ ਸੀ ਕੁਚਲੇ ਜਾ ਰਹੇ। ਸਰਬ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਅੱਜ ਗੁਲਾਮ ਹੈ। ਪੈਂਤੀ ਪੈਂਤੀ ਸਾਲਾਂ ਤੋਂ ਸਾਡੇ ਬੰਦੀ ਸਿੰਘ ਅੰਦਰ ਬੈਠੇ ਨੇ। ਕਿਸਾਨ ਸਾਡਾ ਸੜਕਾਂ ਤੇ, ਰੇਲਾਂ ਤੇ ਖੱਜਲ ਖੁਆਰ ਹੋ ਰਿਹਾ ਹੈ, ਮਜ਼ਦੂਰ ਫਾਹੇ ਲੈ ਕੇ ਮਰ ਰਿਹਾ ਹੈ। ਸਰਕਾਰਾਂ ਐਸ਼ ਪ੍ਰਸਤੀ ਕਰ ਰਹੀਆਂ ਨੇ ਸੌ ਸੌ ਗੱਡੀਆਂ ਲੈ ਕੇ।
ਸੋ ਅਸੀਂ ਅੱਜ ਜਿੱਥੇ ਇੱਥੇ ਆਏ ਹਾਂ ਸਿਮਰਨਜੀਤ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕਿ ਸਾਡੇ ਸਾਡੀ ਨੌਜਵਾਨੀ ਨੂੰ ਅੱਜ ਮਾਰਿਆ ਜਾ ਰਿਹਾ ਹੈ, ਉਸ ਨੂੰ ਬਚਾਇਆ ਜਾਵੇ ਕਿ ਸਾਡਾ ਜਿਹੜਾ ਆਜ਼ਾਦ ਬਾਦਸ਼ਾਹੀ ਦੀ ਰੈਫਰੈਂਡਮ ਹੈ, ਉਹ ਸਾਨੂੰ ਹੱਕ ਦਿੱਤਾ ਜਾਵੇ। ਕਿਉਂਕਿ ਜੇ ਹਿੰਦੂ ਕਹਿ ਰਿਹਾ ਹੈ ਕਿ ਇੱਥੇ ਸਭ ਨੂੰ ਪਾਸੇ ਕਰਕੇ ਇੱਕ ਹਿੰਦੂ ਰਾਸ਼ਟਰ ਬਣਾਉਣਾ ਹੈਗਾ, ਸਾਰੀਆਂ ਕੌਮਾਂ ਨੂੰ ਪਾਸੇ ਕਰਕੇ, ਤਾਂ ਅਸੀਂ ਵੀ ਆਪਣੀ ਆਜ਼ਾਦ ਬਾਦਸ਼ਾਹੀ ਲਈ, ਖਾਲਿਸਤਾਨ ਲਈ ਕਹਿ ਸਕਦੇ ਹਾਂ। ਇਹ ਸਾਨੂੰ ਸੁਪਰੀਮ ਕੋਰਟ ਨੇ ਹੱਕ ਦਿੱਤਾ ਹੋਇਆ ਕਿ ਅਸੀਂ, ਕਿਉਂਕਿ ਅਸੀਂ ਜਿੰਨੇ ਸਿੱਖ ਕੌਮ ਹੈਗੀ, ਇਹ ਸਰਬੱਤ ਦਾ ਭਲਾ ਮੰਗਣ ਵਾਲੀ ਹੈ, ਕਿਸੇ ਦੇ ਕਿਸੇ ਦਾ ਦਿਲ ਦੁਖਾਉਣ ਵਾਲੀ ਨਹੀਂ, ਕਿਸੇ ਨਾਲ ਵਧੀਕੀ ਨਾ ਕਰਨ ਵਾਲੀ ਹੈ। ਸਾਡੀ ਲੜਾਈ ਗੁਰੂ ਸਾਹਿਬਾਨਾਂ ਤੋਂ ਵੇਲੇ ਤੋਂ ਲੈ ਕੇ ਜ਼ੁਲਮ ਦੇ ਖਿਲਾਫ ਹੈ। ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਹਨਾਂ ਦਿਨਾਂ ਦੇ ਵਿੱਚ ਵੀ ਇੱਥੋਂ ਦੇ ਹਿੰਦੂ ਭਰਾਵਾਂ ਨੂੰ ਬਚਾਉਣ ਲਈ ਔਰੰਗਜ਼ੇਬ ਦੀ ਕਚਹਿਰੀ ਦੇ ਵਿੱਚ ਜਾ ਕੇ ਆਪਣਾ ਬਲੀਦਾਨ ਦਿੱਤਾ ਸੀਗਾ। ਤੇ ਅਸੀਂ ਜ਼ੁਲਮ ਦੇ ਖਿਲਾਫ ਲੜਦੇ ਹਾਂ, ਅਸੀਂ ਕਿਸੇ ਵਿ- ਵਿਸ਼ੇਸ਼ ਵਿਅਕਤੀ ਦੇ ਖਿਲਾਫ ਨਹੀਂ ਲੜਦੇ। ਸੋ ਅਸੀਂ ਇਸੇ ਮੰਤਵ ਦੇ ਨਾਲ ਜੇ ਇਕੱਠੇ ਹੋਏ ਹਾਂ, ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਨਾਲ ਜੋ ਵਾਅਦੇ ਕੀਤੇ ਸੀ ਨਹਿਰੂ ਗਾਂਧੀ ਨੇ, ਉਹ ਪੂਰੇ ਕਰਕੇ ਸਾਡਾ ਆਜ਼ਾਦ ਬਾਦਸ਼ਾਹੀ ਖਿੱਤਾ ਦਿੱਤਾ ਜਾਵੇ, ਤਾਂ ਅਸੀਂ ਅਸੀਂ ਸੁਖੀ ਵਸ ਸਕੀਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।